ਮੰਮੀ ਜੀ, ਵੀਰੇ ਦਾ ਨਾ ਫੋਨ ਆਇਆ ਸੀ, ਕਹਿੰਦਾ ਸੀ ਤੇਰੇ ਸੂਟ ਬਣਾਏ ਪਏ ਨੇ, ਤੇਰੀ ਭਾਬੀ ਤਾਂ ਹਟੀ ਹੋਈ ਨਹੀਂ ਜਿੰਨਾ ਟਾਈਮ ਤੇਰੇ ਸੂਟ ਨਹੀਂ ਲੈ ਕੇ ਆਏ।
ਚੱਲ ਵਧੀਆ, ਤੇਰੇ ਮਾਮੇ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿੰਦਾ ਭੈਣੇ ਸੁੱਖ ਨਾਲ ਐਤਕੀ ਕਣਕ ਸੋਹਣੀ ਹੋ ਗਈ, ਵਿਕ ਗਈ। ਜਦੋਂ ਚਾਰ ਪੈਸੇ ਉਹਦੇ ਹੱਥ 'ਚ ਆ ਜਾਂਦੇ, ਉਹਨੂੰ ਤਾਂ ਉਦੋਂ ਹੀ ਹੁੰਦਾ ਵੀ ਸਾਰਿਆਂ ਤੋਂ ਪਹਿਲਾਂ ਇਹ ਚੋਂ ਦਸਵਾਂ ਦਸੌਂਦ ਕੱਢ ਕੇ ਨਾ ਭੈਣ ਨੂੰ ਦੇ ਕੇ ਆਵਾਂ।
ਬਸ ਮੰਮੀ, ਵੀਰੇ ਦੀ ਵੀ ਇਹੀ ਆਦਤ ਆ, ਪਤਾ ਨਹੀਂ ਇੰਨੇ ਟਾਈਮ ਦੇ ਆਉਂਦੇ ਆ, ਮਾਮਾ ਜੀ ਨੂੰ ਦੇਖ ਕੇ ਸਿੱਖ ਗਏ।
ਪੁੱਤ ਚੱਲ ਕੁੜੀਆਂ ਨੂੰ ਦਿੱਤਾ ਤਾਂ ਫਲਦਾ ਹੁੰਦਾ ਹੈਗਾ, ਹਨਾ, ਚੰਗੀ ਗੱਲ ਹੈਗੀ।
ਹਾਂ ਮੰਮੀ।
ਤੂੰ ਪੁੱਤ ਚੁੱਪ ਜੀ ਕਰੀ ਬੈਠੀ ਐ, ਤੈਨੂੰ ਨਹੀਂ ਫੋਨ ਆਇਆ ਪੇਕਿਆਂ ਦਾ?
ਉਹ ਅਹ, ਲਾਇਆ ਸੀ ਮੰਮੀ ਵੀਰੇ ਨੇ ਫੋਨ।
ਹਾਂ,
ਮੇਰੀ ਵੀ ਅੱਜ ਸਵੇਰੇ ਹੀ ਗੱਲ ਹੋਈ ਸੀ। ਮੈਨੂੰ ਵੀ ਬਸ ਇਹੀ ਕੁਛ ਕਹੀ ਜਾਂਦੇ ਸੀਗੇ, ਕਹਿੰਦੇ ਆਖੇ ਵੀ ਮੰਡੀ 'ਚ ਸੀਜ਼ਨ ਜਿਹਾ ਚੱਲਦਾ ਕਰਕੇ ਵੀ ਟਾਈਮ ਜਿਹਾ ਲੱਗਦਾ ਨਹੀਂ, ਬਿਜ਼ੀ ਹੁੰਨੇ ਆ, ਤੇ ਛੇਤੀ ਮਾਰਾਂਗੇ ਕਿ ਤੇਰੇ ਕੋਲੇ ਗੇੜਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਤੁਹਾਡਾ ਆਪਦਾ ਘਰ ਆ, ਜੀ ਆਇਆਂ ਨੂੰ।
ਉਹ ਤਾਂ ਗੱਲ ਠੀਕ ਹੈ ਪੁੱਤ, ਪਹਿਲਾਂ ਮੰਡੀਆਂ 'ਚ ਟਾਈਮ ਲੱਗ ਜਾਂਦਾ, ਫਿਰ ਆਪਾਂ ਹੀ ਤੂੜੀ ਤਾੜੀ ਵੀ ਸਾਂਭਣੀ ਹੁੰਦੀ ਹੈਗੀ। ਚੱਲ ਕੋਈ ਨਹੀਂ, ਜਿੱਦੇ ਟਾਈਮ ਹੋਇਆ ਉਦੋਂ ਆ ਜਾਣਗੇ।
ਹਾਂਜੀ ਮੰਮੀ, ਬਸ ਇਹੀ ਤਾਂ ਗੱਲ ਹੈ। ਨਾਲੇ ਜੇ ਜਿੱਦ ਵੀ ਕਰ ਲਾਂਗੇ ਵੀ ਹੁਣੇ ਹੀ ਮਿਲ ਕੇ ਜਾਓ ਜਾਂ ਹੁਣੇ ਹੀ ਆਓ ਜਾਂ ਅਸੀਂ ਆਉਂਦੇ ਆ, ਫੇਰ ਵੀ ਕਿਹੜਾ ਕੁਝ ਹੋ ਜਾਂਦਾ ਹੁੰਦਾ ਹੈ ਨਾ। ਜਦੋਂ ਬੰਦੇ ਦਾ ਦਿਲ ਕਰੂਗਾ, ਜਦੋਂ ਬੰਦਾ ਦਿਲੋਂ ਖੁਸ਼ ਹੋ ਕੇ ਆਊਗਾ, ਸਮਾਂ ਦੀ ਉਹ ਜ਼ਿਆਦਾ ਵਧੀਆ ਹੁੰਦਾ ਹੈ।
ਹਾਂ ਮਨਪ੍ਰੀਤ, ਜਦੋਂ ਆਉਣਾ ਹੋਊਗਾ ਨਾ ਕੋਈ ਨਹੀਂ ਉਦੋਂ ਆ ਜਾਣਗੇ। ਤੂੰ ਦੱਸ, ਤੈਂ ਕੋਈ ਸੂਟ ਸਾਟ ਲੈਣਾ ਕਿ ਨਾ? ਆਪਾਂ ਉਰੋਂ ਲਿਆਉਂਦੇ ਆ, ਕਿਉਂ ਮੰਮੀ?
ਹਾਂ ਸਹੀ ਗੱਲ ਹੈ ਪੁੱਤ, ਲੈ ਜਿਹੋ ਜਿਹਾ ਸੂਟ ਤੇਰਾ ਜੀ ਕਰਦਾ ਲਿਆਉਣ ਨੂੰ, ਲੈ ਆ ਜਾ ਕੇ।
ਮੰਮੀ, ਮੈਨੂੰ ਨਾ ਬਾਹਲਾ ਸ਼ੌਂਕ ਜਿਹਾ ਤਾਂ ਹੈ ਨਹੀਂ ਵੀ ਹਰ ਵਾਰੀ ਨਵੇਂ ਸੂਟ ਲੈਣੇ ਹਨਾ। ਨਾਲੇ ਮੈਂ ਤਾਂ ਉਡੀਕਦੀ ਸੀ, ਮੈਂ ਕਿਹਾ ਵੀਰੇ ਹੁਣੀ ਦੇਖ ਲੈਣੀ ਆ ਵੀ ਕਿੰਨੇ ਕੁ ਸੂਟ ਲਿਆਉਂਦੇ ਨੇ, ਫਿਰ ਉਹੋ ਜਿਹੇ ਹਿਸਾਬ ਨਾਲ ਇੱਥੋਂ ਇੱਕ ਦੋ ਹੋਰ ਕਰਾ ਲੂੰ।
ਲੈ
ਉਹ ਕੋਈ ਨਹੀਂ ਮਨਪ੍ਰੀਤ, ਉਹਨਾਂ ਨੇ ਤਾਂ ਲੈ ਕੇ ਆਉਣੇ ਜਿਹੜੇ ਲੈ ਕੇ ਆਉਣੇ, ਤੂੰ ਆਪਦੇ ਘਰੋਂ ਤਾਂ ਲੈ, ਕੰਮ ਤਾਂ ਇੱਥੇ ਹੀ ਕਰਦੀ ਆ।
ਉਹੀ ਤਾਂ ਹੈ, ਉਹੀ ਬ ਨਿੱਕਾ ਕੱਤ ਜਾਂਦੀ ਹੈ। ਨਾਲੇ ਪੁੱਤ ਮੇਰੀ ਗੱਲ ਸੁਣ, ਖਾਣ ਹੰਡਾਉਣ ਦੇ ਹੀ ਦਿਨ ਨੇਗੇ, ਸ਼ੌਂਕ ਵੀ ਪੂਰੇ ਕਰਨੇ ਚਾਹੀਦੇ ਐ।
ਆਪਾਂ ਇੱਦਾਂ ਕਰਦੇ ਆ, ਤੇਰੇ ਵੀਰੇ ਨੂੰ ਕਹਿੰਦੇ ਆ ਆਪਾਂ ਬਾਜ਼ਾਰ ਚੱਲਦੇ ਆ, ਨਾਲੇ ਕੋਈ ਹੋਰ ਚੀਜ਼ ਦੀ ਲੋੜ ਆ ਉਹ ਵੀ ਲਿਆਉਣਗੇ, ਨਾਲੇ ਉਹਨਾਂ ਨੇ ਆੜ੍ਹਤੀਏ ਨਾਲ ਹਿਸਾਬ ਕਿਤਾਬ ਕਰਨਾ ਉਹ ਕਰੇ ਆਉਣਗੇ।
ਕੋਈ ਗੱਲ ਨਹੀਂ ਦੀਦੀ, ਕਿਸੇ ਹੋਰ ਦਿਨ ਵਗ ਚੱਲਾਂਗੇ ਆਪਾਂ।
ਲੈ ਲੈ ਜਾ ਇਹਨੂੰ।
ਲੈ।
ਓਹੋ,
ਕਿਵੇਂ ਬਹਿ ਗਿਆ?
ਉਹ ਬੈਠਣਾ ਕਿਵੇਂ ਆ ਯਾਰ, ਹਵਾ ਚੱਲੀ ਜਾਂਦੀ ਸੀ ਪਹਿਲਾਂ, ਇੰਨੀ ਕੁ ਤਾਂ ਡਾਤੀ ਕਣਕ ਜੀ, ਹੁਣ ਹਵਾ ਬੰਦ ਹੋ ਗਈ। ਮੈਂ ਕਿਹਾ ਚੱਲ ਫਿਰ ਇੰਨੇ ਬਹਿ ਜਾਂਦੇ ਆ ਦਸ ਮਿੰਟ, ਹੋਰ ਕੀ ਹੱਲ ਆ ਭਾਈ।
ਆ ਚਾਰਜ ਦਾ ਉਦੋਂ ਹੀ ਨਿਮੇੜ ਦੇ ਨਾ ਕੰਮ ਤਾਂ ਸੌਖਾ।
ਉਹ ਨਮੇੜ ਤਾਂ ਦਈਏ ਤਾਰੀ, ਉਦੋਂ ਕੀ ਦਿੰਦੇ ਆਗੇ, ਪੰਜ ਸੌ ਰੁਪਈਆ ਚਾਰ ਸੌ ਰੁਪਈਆ ਕੱਢ ਕੇ ਖੜ ਜਾਂਦੇ ਆ। ਕਣਕ ਨਿਕਲੂ ਇਹ ਚੋਂ ਕਿੰਨੀ, ਉਹ ਡੰਗਰਾਂ ਨੂੰ ਪਾ ਦਾਂਗੇ।
ਉਹ ਵੀ ਠੀਕ ਆ, ਚੱਲ ਖਿਆਈ ਵੀ ਬਥੇਰੀ ਆ, ਹੁਣ ਪਿਓ ਨਹੀਂ ਪਊ ਫੇਰ ਹੋਰ ਕੁਛ ਲਾ ਲਾ, ਇੰਨੇ ਚ ਆਪਦਾ ਕੋਈ ਹੋਰ ਕੰਮ ਧੰਦਾ ਕਰਦੇ ਹੋ ਜਾਂਦੇ।
ਉਹ ਚੱਲ ਕੋਈ ਨਹੀਂ, ਉਹ ਤਾਂ ਗੱਲਾਂ ਛੱਡ, ਐਤਕੀ ਨਾ ਫਸਲ ਵਧੀਆ ਹੋ ਗਈ। ਮੈਂ ਤਾਂ ਐ ਸੋਚਦਾ ਜਦੋਂ ਆਪਾਂ ਭੈਣ ਕੋਲ ਚੱਲਾਂਗੇ ਨਾ, ਉਹਨੂੰ ਵਧੀਆ ਕੱਪੜੇ ਲੀੜੇ ਲੈ ਕੇ ਚੱਲਾਂਗੇ, ਐਤਕੀ ਦੇ ਕੇ ਆਵਾਂਗੇ ਆਪਾਂ ਕੁਛ ਨਾ ਕੁਛ ਉਹਨੂੰ।
ਹੂੰ। ਹੋਰ ਯਾਰ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਗਰਮੀ ਜੀ ਆ, ਨਾਲੇ ਪਹਿਲਾਂ ਕਰਦੀ ਦੇਖ ਏਸੀ ਨੂੰ ਉਹ, ਮੈਂ ਜੇ ਏਸੀ ਲੈ ਚੱਲੀਏ।
ਹਾਂ ਔਰ ਏਸੀ ਦੇਖ ਲਾਂਗੇ ਫਿਰ, ਏਸੀ ਕਿਹੜਾ ਬਾਹਲਾ ਮਹਿੰਗਾ।
ਹੈਂ? ਉਹੀ ਗੱਲ ਕਰਦਾ।
ਐਤਕੀ ਸੁੱਖ ਨਾਲ ਕਣਕਾਂ ਕੁਣਕਾਂ ਬਹੁਤ ਵਧੀਆ ਹੋਈਆਂ ਨੇਗੀਆਂ।
ਓਏ ਹੋਰ ਨਾਲੇ ਕੁੜੀ ਨੂੰ ਦਿੱਤਾ ਤਾਂ ਫਲਦਾ ਹੀ ਹੁੰਦਾ, ਕਿਹੜਾ ਘਟਦਾ ਹੈਂ।
ਸਹੀ ਗੱਲ ਹੈ ਤੇਰੀ, ਵਾਹਵਾ ਟਾਈਮ ਦੀ ਕਰੀ ਜਾਂਦੀ ਸੀ ਉਹ, ਏਸੀ ਬਿਨਾਂ ਸਰਦਾ ਨਹੀਂ, ਏਸੀ ਬਿਨਾਂ ਸਰਦਾ ਨਹੀਂ।
ਪਿਛਲੀ ਵਾਰੀ ਤਾਂ ਉਹਨੇ ਗਰਮੀ ਮਸਾਂ ਟਪਾਈ ਐ, ਕਿੰਨੇ ਵਾਰੀ ਕਹਿੰਦੀ ਰਹੀ।
ਤੇ ਹੋਰ
ਉਹ ਤਾਂ ਆਪਾਂ ਹੀ ਦੇਖ ਲੈ ਰਾਹ ਜਿਹਾ ਨਹੀਂ ਦਿੱਤਾ ਉਦੋਂ।
ਉਹ ਗੱਲ ਰਾਹ ਦੀ ਨਹੀਂ ਹੈਗੀ ਤਾਰੀ, ਆਪਦੀ ਵੀ ਕਬੀਲਦਾਰੀ ਦੇਖਣੀ ਪੈਂਦੀ ਆ। ਹੁਣ ਉਹ ਚੀਜ਼ ਦਾ ਕੀ ਫਾਇਦਾ, ਆਪਾਂ ਚੱਕ ਕੇ ਏਸੀ ਦੇ ਆਈਏ, ਮਗਰੋਂ ਨਾਲੇ ਘਰੇ ਕਲੇਸ਼ ਹੋਈ ਜਾਵੇ, ਨਾਲੇ ਆਪਾਂ ਆਪ ਔਖੇ ਹੋਈ ਜਾਈਏ।
ਇਹ ਤਾਂ ਗੱਲ ਹੈਗੀ ਆ ਤੇਰੀ। ਉਹ ਪਿਛਲੀ ਵਾਰੀ ਫਸਲਾਂ ਵੀ ਨਹੀਂ ਚੱਜ ਨਾਲ ਹੋਈਆਂ, ਕੁਛ ਆਪਣਾ ਵੀ ਹੱਥ ਤੰਗ ਤੀ ਭਾਈ। ਕੋਈ ਨਹੀਂ, ਫਿਰ ਐਤਕੀ ਉਹ ਜਿਹੇ ਚਾਰ ਰੁਪਏ ਵੱਧ ਲਾ ਕੇ ਵਧੀਆ ਏਸੀ ਲਿਆ ਦਾਂਗੇ।
ਸਹੀ ਗੱਲ ਆ ਤੇਰੀ। ਬਾਕੀ ਆਪਾਂ ਐ ਕਰਾਂਗੇ, ਭੈਣ ਨੂੰ ਫੋਨ ਕਰਕੇ ਪੁੱਛ ਲਾਂਗੇ।
ਹੂੰ
ਤੇ ਰਹੀ ਗੱਲ, ਨਾਲੇ ਘਰੇ ਜਾ ਕੇ ਆਪਾਂ ਮੰਮੀ ਨਾਲ ਸਲਾਹ ਕਰ ਲਾਂਗੇ ਤੇ ਨਾਲੇ ਜਸ਼ਨ ਹੋਰਾਂ ਨਾਲ। ਘਰੇ ਵੀ ਸਲਾਹ ਕਰਨੀ ਜ਼ਰੂਰੀ ਆ।
ਚਲੋ ਤਾਂ ਪੁੱਛ ਲਾਂਗੇ, ਤੂੰ ਭੈਣ ਨੂੰ ਜ਼ਰੂਰ ਫੋਨ ਕਰ ਲਈ ਕੇਰਾਂ, ਪੁੱਛ ਕੇ ਕਿਹਦੇ ਭਾਈ ਤੂੰ ਦੱਸ ਵੀ ਏਸੀ ਲੈਣਾ ਜਾਂ ਕੋਈ ਹੋਰ ਚੀਜ਼ ਕਰਨੀ ਹੈ। ਕਈ ਵਾਰ ਕੋਈ ਆਂ ਤੈਨੂੰ ਪਤਾ ਹੀ ਆ ਕੁੜੀਆਂ ਨੂੰ ਹੁੰਦਾ ਗਹਿਣੇ ਗੱਟੇ ਦਾ, ਜੇ ਕੋਈ ਭਾਈ ਉਵੇਂ ਕਰਨਾ ਹੋਇਆ ਤਾਂ ਉੱਧਰ ਲਾ ਲਾਂਗੇ। ਹੈਂ, ਤੂੰ ਐਂ ਕਰ, ਨਿਮੇੜ ਦਾ ਜਾਂ ਨਿਮੇੜਨਾ ਇਹ ਮੈਂ ਲਿਆਉਣਾ ਰੇੜਾ ਹੱਕ ਕੇ ਕੱਖ ਜੇ ਲੈ ਜਾਨਾ, ਫਿਰ ਕੱਪੜੇ ਬਦਲਿਆ ਮੈਂ।
ਸਹੀ ਗੱਲ ਆ। ਚੱਲ ਤੂੰ ਬਦਲਿਆ, ਮੈਂ ਦੇਖਦਾ ਜੇ ਤਾਂ ਹਵਾ ਆਈ ਯਾਰ ਇਹਨੂੰ ਕੱਢਾਂਗੇ, ਨਹੀਂ ਫਿਰ ਕੱਲ ਨੂੰ ਦੇਖ ਲਾਂ, ਕੋਈ ਨਹੀਂ।
ਹੋਰ ਨਹੀਂ, ਸ਼ਾਮ ਦੇ ਅੰਦਰ ਫੇਰ ਦੇਖਾਂਗੇ। ਹੋਰ ਕੋਈ ਨਹੀਂ, ਚੰਗਾ ਮੈਂ ਜਾਨਾ।
ਚੱਲ ਤੂੰ ਲਿਆ ਉਹ ਮੋਟਰਸਾਈਕਲ ਮਗਰੇ ਪਾ ਲਈ ਰੇੜੀ ਜੀ ਉਹ।
ਹੈਂ, ਮੈਂ ਕਹਿੰਦਾ ਰੇੜਾ ਲੈ ਆਉਣਾ।
ਉਹ ਛੱਡ ਰੇੜੀ ਜੀ ਪਾ ਲਿਆ, ਕਿਹੜਾ ਬਾਹਲਾ ਲੈ ਜਾਣਾ ਯਾਰ।
ਚੰਗਾ।
ਗਰਮੀਆਂ ਵਾਲੇ ਸੂਟਾਂ ਦੇ ਵੀ ਕਿੰਨੇ ਡਿਜ਼ਾਈਨ ਬਣਨ ਲੱਗ ਗਏ। ਭਾਬੀ ਦਾ ਫੋਨ ਲੈ। ਹੈਲੋ, ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂ ਹਾਂ, ਮੈਂ ਤਾਂ ਬਹੁਤ ਵਧੀਆ। ਸਾਰੇ ਵਧੀਆ। ਤੁਸੀਂ ਸੁਣਾਓ, ਮੰਮੀ ਹੋਰੀ ਠੀਕ ਨੇ? ਅੱਛਾ ਅੱਛਾ, ਹੋਰ ਫਸਲਵਾੜੀ ਵਧੀਆ ਹੋ ਗਈ? ਹਾਂ ਹਾਂ, ਅਸੀਂ ਵੀ ਵੱਢ ਲਈ। ਭਾਬੀ, ਵੀਰੇ ਨੇ ਮੈਨੂੰ ਦੱਸਤਾ ਸੀਗਾ ਵੀ ਤੇਰੀ ਭਾਬੀ ਨਹੀਂ ਹਟਦੀ ਹੈਗੀ, ਉਹਨਾਂ ਨੇ ਪਹਿਲੀ ਫੋਨ ਤੇ ਗੱਲ ਕਰ ਲਈ ਸੀ। ਮੈਨੂੰ ਪਤਾ ਹੀ ਸੀ ਤੁਸੀਂ ਫੋਨ ਕਰਨਾ। ਕੋਈ ਨਹੀਂ ਭਾਬੀ, ਤੁਸੀਂ ਇੰਨਾ ਨਾ ਕਰਿਆ ਕਰੋ, ਮਾਂ ਤਾਂ ਹਲੇ ਕਰਦੀ ਨਹੀਂ, ਤੁਸੀਂ ਮੈਨੂੰ ਸੂਟ ਤੇ ਸੂਟ ਲੈ ਕੇ ਦਿੰਦੇ ਹੋ। ਹਾਂ, ਇਹ ਤਾਂ ਹੈ। ਚੱਲ ਕੋਈ ਨਹੀਂ, ਜਦੋਂ ਟਾਈਮ ਲੱਗੂਗਾ ਨਾ ਤੁਸੀਂ ਜ਼ਰੂਰ ਆਇਓ। ਹਾਂ, ਹੋਰ ਸੁਣਾਓ, ਕੀ ਕਰਦੇ ਸੀ? ਅੱਛਾ ਅੱਛਾ, ਤੁਸੀਂ ਆਪਦੇ ਸੂਟ ਲੈ ਲਏ ਕਿ ਨਾ? ਠੀਕ ਹੈ ਠੀਕ ਹੈ, ਮੰਮੀ ਨੂੰ ਵੀ ਲੈ ਦਿਆ ਕਰੋ, ਨਹੀਂ ਉਹਨੇ ਤਾਂ ਮੂੰਹ ਬਣਾ ਕੇ ਬਹਿ ਜਾਣਾ। ਕਹੂਗੀ ਆਪਦੇ ਤੇ ਕੁੜੀ ਦੇ ਹੀ ਲਈ ਜਾਂਦੀ ਆ, ਮੇਰਾ ਤਾਂ ਕੋਈ ਨਾਂ ਹੀ ਨਹੀਂ ਲੈਂਦਾ। ਹਾਂਜੀ ਹਾਂਜੀ। ਹਾਂ ਭਾਬੀ, ਮਾਰਾਂਗੇ ਗੇੜਾ, ਬਸ ਜੱਸ ਨੂੰ ਹਿਸਾਬ ਕਿਤਾਬ ਜਿਹਾ ਕਰ ਲੈਣ ਦਿਓ, ਜਦੋਂ ਵਿਹਲੇ ਹੋ ਗਏ ਫਿਰ ਜ਼ਰੂਰ ਆਵਾਂਗੇ। ਹਾਂ, ਹੋਰ ਤੂੜੀ ਤਾੜੀ ਸਾਂਭ ਲਈ ਤੁਸੀਂ?
ਅੱਛਾ ਅੱਛਾ, ਹੋਰ ਸੁਣਾਓ ਗੱਲਬਾਤ ਕੋਈ? ਹਾਂ ਹਾਂ, ਬਹੁਤ ਵਧੀਆ। ਮਨਪ੍ਰੀਤ ਵੀ ਭੈਣਾਂ ਵਾਂਗੂ ਪਿਆਰ ਕਰਦੀ ਆ। ਅੱਛਾ ਠੀਕ ਹੈ ਭਾਬੀ, ਕੋਈ ਗੱਲ ਨਹੀਂ, ਦੇ ਦਿਓ ਚਾਹ ਮੰਮੀ ਨੂੰ। ਹਾਂ ਠੀਕ ਹੈ, ਓਕੇ ਬਾਏ। ਸੱਚੀ ਮੇਰੀ ਕਿਸਮਤ ਵੀ ਬਹੁਤ ਚੰਗੀ ਆ, ਜਿਹੜੀ ਮੈਨੂੰ ਭਾਬੀ ਵੀ ਇੰਨੀ ਚੰਗੀ ਮਿਲੀ ਆ ਤੇ ਦਰਾਣੀ ਵੀ।
ਕਿੰਨਾ ਚੰਗਾ ਸੁਭਾਅ ਦੀਦੀ ਦਾ, ਉੱਪਰੋਂ ਉਹਨਾਂ ਦੇ ਵੀਰਾ ਤੇ ਭਰਜਾਈ ਵੀ ਮੇਰਾ ਕਿੰਨਾ ਮੋਹ ਕਰਦੇ ਆ। ਮੈਂ ਵੀ ਇੱਕ ਵਾਰੀ ਭਾਬੀ ਨੂੰ ਫੋਨ ਲਾ ਕੇ ਦੇਖਾਂ। ਫੋਨ ਲਾਉਣ ਤਾਂ ਲੱਗੀ ਆ, ਪਤਾ ਨਹੀਂ ਚੱਕਣਗੇ ਪਤਾ ਨਹੀਂ ਨਹੀਂ। ਚੱਲ ਜੇ ਮਾੜੀ ਮੋਟੀ ਵੀ ਗੱਲ ਹੋ ਜੇ ਨਾ, ਮੈਨੂੰ ਤਾਂ ਇੰਨੀ ਵੀ ਖੁਸ਼ੀ ਬਹੁਤ ਹੋਊਗੀ ਵੀ ਮੇਰੇ ਨਾਲ ਗੱਲ ਹੀ ਕਰ ਲਈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹਨਾਂ ਨੂੰ ਗੁੱਸਾ ਕਿਹੜੀ ਗੱਲ ਦਾ ਮੇਰੇ ਨਾਲ, ਜਿਹੜਾ ਉਹ ਨਾ ਮੈਨੂੰ ਫੋਨ ਲਾਉਂਦੇ ਆ ਨਾ ਗੱਲ ਕਰਦੇ ਆ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼।
ਇੱਕ ਵਾਰੀ ਹੋਰ ਲਾ ਕੇ ਦੇਖਾਂ। ਹੈ
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਲੇ ਵਿਅਸਤ ਹਨ। ਕਿਰਪਾ ਕੁਝ ਦੇਰ।
ਤਾਂ ਪਹਿਲਾਂ ਹੀ ਪਤਾ ਸੀ ਵੀ ਚੱਕਣਾ ਹੀ ਨਹੀਂ ਹੈਗਾ ਇਹਨਾਂ ਨੇ ਫੋਨ, ਪਰ ਫੇਰ ਵੀ ਆਏਂ ਜੇ ਸੀ ਵੀ ਚੱਲ ਕੋਈ ਨਾ, ਖੌਰੇ ਦਿਲ ਤੇ ਕੋਈ ਗੱਲ
ਮਨਪ੍ਰੀਤ, ਤੈਨੂੰ ਹਾਕਾਂ ਮਾਰੀ ਜਾਂਦਾ ਮੈਂ, ਕੀ ਹੋ ਰਿਹਾ, ਕੀ ਕਰਦੀ ਆ?
ਮੈਨੂੰ ਕੁਛ ਨਹੀਂ, ਬਸ ਮੈਂ ਤਾਂ ਇਹਨੂੰ ਸਾਫ਼ ਜਿਹਾ ਕਰਕੇ ਰੱਖਦੀ ਸੀ।
ਨਾ ਤੈਨੂੰ ਆਏ ਨਹੀਂ ਹੈਗਾ ਵੀ ਬੰਦਾ ਖੇਤੋਂ ਆਇਆ, ਉਹਨੂੰ ਪਾਣੀ ਤਾਂ ਨਹੀਂ ਵੀ ਪੁੱਛਣਾ?
ਪਾਣੀ
ਹੁਣ ਤਾਂ ਪੀ ਲਿਆ ਮੈਂ, ਹੁਣ ਕਾਹਤੋਂ ਭਰੀ ਜਾਨੀ ਐ? ਐਵੇਂ ਮੂੰਹ ਬਣਾਇਆ।
ਕੁਛ ਨਹੀਂ, ਬਸ ਮੂੰਹ ਤਾਂ ਮੈਂ ਕਾਹਤੋਂ ਬਣਾਉਣਾ, ਮੈਂ ਤਾਂ ਆਪਦੇ ਧਿਆਨ ਬਸ ਕੰਮ ਕਰੀ ਜਾਂਦੀ ਸੀ, ਤਾਂ ਹੀ ਤੁਹਾਡੀਆਂ ਆਵਾਜ਼ਾਂ ਵੀ ਨਹੀਂ ਸੁਣੀਆਂ ਮੈਨੂੰ।
ਐਵੇਂ ਝੂਠ ਜਿਹਾ ਨਾ ਬੋਲ, ਪਤਾ ਲੱਗਦਾ ਹੁੰਦਾ। ਕੀ ਗੱਲ ਹੋਈ ਆ?
ਕੁਛ ਨਹੀਂ ਤਾਰੀ, ਤੁਹਾਨੂੰ ਪਤਾ ਤਾਂ ਹੈ ਵੀ ਵੇਖਿਓ ਜਦੋਂ ਦੀ ਮੈਂ ਵਿਆਹ ਕੇ ਇਸ ਘਰ ਚ ਆਈ ਹਾਂ ਹਨਾ, ਸਾਰਾ ਛੇ ਕੁ ਮਹੀਨੇ ਟੱਪੇ ਸੀਗੇ ਵੀਰੇ ਹੋਣੀ ਉਦੋਂ ਉਦੋਂ ਤਾਂ ਮੇਰੇ ਕੋਲੇ ਆਉਂਦੇ ਜਾਂਦੇ ਰਹੇ, ਹੁਣ ਨਾ ਉਹ ਕੋਈ ਫੋਨ ਲਾਉਂਦੇ ਆ ਨਾ ਮੇਰੇ ਨਾਲ ਮਿਲਦੇ ਵਰਤਦੇ ਆ।
ਨਾ ਤੈਂ ਲੈਣਾ ਕੀ ਉਹਨਾਂ ਤੋਂ? ਪਹਿਲੀ ਵਾਰ ਬਣੀ ਆ? ਤੈਨੂੰ ਪਤਾ ਜਦੋਂ ਉਹ ਤੇਰੇ ਨਾਲ ਵਰਤਦੇ ਨਹੀਂ, ਬੁਲਾ ਕੇ ਨਹੀਂ ਰਾਜੀ, ਉਹੀ ਤੂੰ ਉਹਨਾਂ ਦੇ ਮੋਰਾਂ ਤੇ ਚੜੀ ਜਾਂਦੀ ਆ, ਕਾਹਦੇ ਵਾਸਤੇ?
ਕੀ ਕਰਾਉਣਾ ਤੇ?
ਤੁਸੀਂ ਆਪਦੇ ਪਰਿਵਾਰ 'ਚ ਰਹਿੰਦੇ ਹੋ ਨਾ, ਤੁਹਾਨੂੰ ਤਾਂ ਐਂ ਲੱਗਦਾ ਵੀ ਤੂੰ ਕਿਸੇ ਤੋਂ ਕੀ ਕਰਵਾਉਣਾ, ਜਿਵੇਂ ਤੁਹਾਨੂੰ ਤੁਹਾਡਾ ਪਿਆਰ ਜ਼ਰੂਰੀ ਆ।
ਓ ਯਾਰ, ਤੈਨੂੰ ਤੇਰਾ ਇਹ ਪਰਿਵਾਰ ਹੈ ਨਹੀਂਗਾ? ਤੂੰ ਇਹ ਦੱਸ, ਤੇਰਾ ਪਰਿਵਾਰ ਨਹੀਂ ਹੈਗਾ? ਤੂੰ ਹੀ ਬ- ਗੱਲ ਨਹੀਂ ਬਾਤ ਨੂੰ ਹੀ ਪੇਕਿਆਂ ਕਣੀ ਝਾਕੀ ਜਾਂਦੀ ਆ, ਪੇਕਿਆਂ ਕਣੀ ਝਾਕੀ ਜਾਂਦੀ ਆ। ਜੇ ਤਾਂ ਤੇਰੀ ਭਾਬੀ ਤੇਰੇ ਨਾਲ ਵਰਤਣ ਦਵੇ ਤਾਂ ਤਾਂ ਵਰਤੇ ਭਾਈ ਅਗਲਾ, ਤੇ ਇਹੋ ਜਿਹਾ ਤੇਰਾ ਭਾਈ ਹੈ ਜਿਹੜਾ ਤੇਰੇ ਨਾਲ ਬੋਲ ਕੇ ਵੀ ਨਹੀਂ ਰਾਜੀ, ਵਰਤ ਕੇ ਨਹੀਂ। ਕੀ ਮਾੜਾ ਕਰਿਆ ਤੈਂ ਉਹਦਾ? ਬਸ ਇੱਕ ਆਹੀ ਵੀ ਹਾਂ ਚੀਜ਼ਾਂ ਦਿੰਦਾ ਦੁਖਦਾ ਉਹ, ਵੀ ਹਾਂ ਕਦੇ ਸੰਧਾਰਾ ਨਾ ਦੇਣਾ ਪੈ ਜੇ, ਕਦੇ ਕੋਈ ਚੀਜ਼ ਨਾ ਦੇਣੀ ਪੈ ਜੇ।
ਚਾਹੇ ਪੇਕੇ ਚੰਗੇ ਹੋਣ ਚਾਹੇ ਮਾੜੇ ਹੋਣ, ਧੀਆਂ ਲਈ ਤਾਂ ਨਾ ਉਹ ਹਮੇਸ਼ਾ ਹੀ ਸਹੀ ਰਹਿੰਦੇ ਆ। ਉਹਨਾਂ ਨੂੰ ਤਾਂ ਬਸ ਪੇਕਿਆਂ ਦਾ ਮੋਹ ਹੀ ਚਾਹੀਦਾ ਹੁੰਦਾ।
ਓਏ ਉਹ ਧੀਏ ਮਾੜੀ ਐ, ਜਿਹਦੇ ਪੇਕੇ ਮਾੜੇ ਹੋਣ ਫਿਰ ਵੀ ਝਾਕ ਰੱਖੇ ਉਹ ਉਹ ਧੀਏ ਮਾੜੀ ਐ। ਚੱਲ ਚੰਗਾ, ਰੋਟੀ ਬਣਾ ਦੀ, ਰੋਟੀ ਖਾਣੀ ਆ ਮੈਂ।
ਪਤਾ ਨਹੀਂ ਕਿਉਂ ਮੇਰੇ ਦਿਲ ਦੀਆਂ ਗੱਲਾਂ ਤਾਂ ਕੋਈ ਸਮਝ ਹੀ ਨਹੀਂ ਸਕਦਾ। ਜਿਹਦਾ ਜਿਵੇਂ ਦਿਲ ਕਰਦਾ ਉਹੀ ਬੋਲ ਕੇ ਮੈਨੂੰ ਉਵੇਂ ਹੀ ਤੁਰ ਜਾਂਦਾ, ਜਿਵੇਂ ਮੈਨੂੰ ਤਾਂ ਗੱਲਾਂ ਚੁੱਭਦੀਆਂ ਹੀ ਨਹੀਂ ਇਹਨਾਂ ਦੀਆਂ। ਇੱਕ ਆਪਦਿਆਂ ਨੇ ਵੈਰ ਬੰਨਿਆ, ਇੱਕ ਬਗਾਨੇ।
ਉਹ ਦੇਖ ਕੇ ਮਾੜਾ ਮੋਟਾ, ਅੰਨਿਆਂ ਵਾਂਗੂ ਫਿਰਦੇ ਰਹਿਣੇ ਹੋ ਯਾਰ।
ਉਹ ਮੈਨੂੰ ਨਹੀਂ ਪਤਾ ਲੱਗਿਆ ਤਾਰੀ, ਮੈਂ ਗੇਟ ਚੜ ਗਈ ਸੀ।
ਤੈਨੂੰ ਇੰਨਾ ਤਾਂ ਪਤਾ ਰੋਜ਼ ਲੰਘਦੀ ਟੱਪਦੀਆਂ ਵੀ ਗੇਟ ਹੈ ਉਰੇ, ਉੱਖ ਅੱਜ ਪੈਰ ਅੜਕਦਾ। ਇੱਕ ਵਾਰੀ ਹੋਵੇ ਬੰਦੇ ਦਾ ਚੱਲ ਡਿੱਗ ਜਿਹੜੇ, ਤੁਹਾਡਾ ਤੀਜੇ ਦਿਨ ਆਹੀ ਕੰਮ ਆ, ਡਿੱਗਦੀ ਹੀ ਰਹਿਣੀ ਹੈ।
ਫੇਰ ਕੀ ਹੋ ਗਿਆ?
ਤੇ ਹੋਇਆ ਤਾਂ ਕੁਛ ਨਹੀਂ, ਭਾਂਡੇ ਭੰਨਦੇ ਹੋ, ਹੋਰ ਕੀ ਹੋਣਾ ਹੁੰਦਾ? ਉਹ ਫੇਰ ਖੂਹ ਪੱਟੇਗੀ, ਫੇਰ ਲਿਆ ਕੇ ਦੇਣੇ ਪੈਣਗੇ।
ਅੱਛਾ, ਜੇ ਜੇ ਮੇਰੇ ਸੱਟ ਵੱਜ ਜਾਂਦੀ ਉਦੋਂ ਤੱਕ ਤੁਹਾਨੂੰ ਕੋਈ ਫਿਕਰ ਨਹੀਂ, ਭਾਂਡਿਆਂ ਦਾ ਤੁਹਾਨੂੰ ਫਿਕਰ ਪੈ ਗਿਆ। ਨਾਲੇ ਕਿਹਦੇ ਹੱਥੋਂ ਨਹੀਂ ਕੋਈ ਚੀਜ਼ ਡਿੱਗਦੀ, ਫੇਰ ਕੀ ਹੋ ਗਿਆ ਜੇ ਡਿੱਗ ਗਿਆ?
ਚੱਲ ਚੰਗਾ ਭਾਈ, ਹੋਰ ਕਾਹਨੂੰ ਕੁਛ ਹੋ ਗਿਆ? ਭੰਨ ਦੇ, ਲੈ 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 ਲੈ, ਡੇਗ ਦੇ, ਹੋਰ ਮਾਰ ਇਹਨੂੰ।
ਤਾਰੀ ਫੇਰ ਕੀ ਹੋ ਗਿਆ? ਤੇ ਭਾਂਡੇ ਡਿੱਗ ਗਏ, ਇਹ ਤੋਂ ਤਾਂ ਗਲਤੀ ਨਾਲ ਡਿੱਗ ਗਏ, ਉਹ ਤੂੰ ਕਿਉਂ ਭੰਨੀ ਜਾਂਦਾ ਹੁਣ?
ਓਏ ਹੋਰ ਫਿਰ ਉਹੀ ਤਾਂ ਗੱਲ ਹੈ ਬਾਈ, ਫਿਰ ਮੈਂ ਹੀ ਕਿਹਾ, ਮੈਂ ਕਿਹਾ ਭਾਂਡੇ ਭੰਨੀ ਜਾਂਦੇ ਹੋ, ਕਹਿੰਦੀ ਫਿਰ ਕੀ ਹੋ ਗਿਆ, ਵੀ ਹੋਰ ਡੇਗ ਦੋ।
ਉਹ ਤਾਰੀ ਜਾਣ ਕੇ ਥੋੜੀ ਡਿੱਗ ਗਿਆ ਉਹਨੇ, ਉੱਥੇ ਉੜਕ ਗਈ, ਭਾਂਡਾ ਡਿੱਗ ਪਿਆ। ਐਡਾ ਤਾਂ ਬੋਲਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਇਹ 'ਚ।
ਨਾ ਉਹ ਬਾਈ ਬੋਲਦਾ ਨਹੀਂ ਹੈਗਾ, ਪਤਾ ਹੈ। ਨਾਲੇ ਆਪਣਾ ਆਪਣਾ ਕਦੇ ਡੇਗੇ ਕਿੰਨੇ ਵਾਰੀ ਲੰਘਦੇ ਆ, ਇਹਨਾਂ ਨੂੰ ਪਤਾ ਹੀ ਨਹੀਂ ਕਾਹ ਤੋਂ ਬਸੇਖ ਹੈ ਇਹ ਚੀਜ਼ ਦਾ ਵੀ ਜਿੱਥੇ ਉੜਕਦਾ ਬੰਦਾ ਉੱਥੇ ਜਾਣ ਕੇ ਉੜਕ ਕੇ ਡਿੱਗਣਗੀਆਂ।
ਤੂੰ ਉਹ ਤੂੰ ਰੋਜ਼ ਹੀ ਭਾਂਡੇ ਇਕੱਠੇ ਕਰਦਾ ਜਿਹੜੇ ਤੈਥੋਂ ਡਿੱਗਣੇ ਹੈਗੇ। ਹੁਣ ਇਹ ਭਾਂਡੇ ਇਕੱਠੇ ਇਹ ਕਰਦੀਆਂ ਨੇ। ਸੌ ਕੰਮ ਕਰਦੇ ਤੋਂ ਬੰਦੇ ਤੋਂ ਗਲਤੀ ਹੋ ਜਾਂਦੀ ਆ, ਉਹੀ ਗੱਲ ਪਈ ਜਾਂਦਾ ਇਹਦੇ ਤੂੰ।
ਕੋਈ ਗੱਲ ਨਹੀਂ ਵੀਰੇ, ਤੁਸੀਂ ਨਾ ਬੋਲੋ। ਇਹਦਾ ਤਾਂ ਸੁਭਾਅ ਜਿਹੋ ਜਿਹਾ ਹੈਗਾ ਹੈਗਾ ਹੀ ਆ। ਇਹਨਾਂ ਨੇ ਅੱਜ ਤੱਕ ਇਹ ਤਾਂ ਦੇਖਿਆ ਨਹੀਂ ਹੈਗਾ ਵੀ ਕੋਈ ਬੰਦਾ ਦੁਖੀ ਆ ਕਿ ਸੁਖੀ ਆ, ਬਸ ਆਪਦੀ ਚੌਧਰ ਮਾਰਨੀ ਆਉਂਦੀ ਆ।
ਨਾ ਦੁਖੀ ਨੂੰ ਮਨਪ੍ਰੀਤ ਤੈਨੂੰ ਹੋਇਆ ਕੀ ਆ, ਇਹ ਦੱਸੀ ਮਾੜਾ ਜਿਹਾ। ਵੇਲੇ ਚ ਬਾਹੀ ਹੈ ਤੇਰੀ, ਚੰਗਾ ਖਾਨੀ ਐ, ਚੰਗਾ ਹੰਡਾਉਣੀ ਐ, ਕਾਹਦੇ ਚ ਦੁਖੀ ਹੋ ਗਈ ਤੂੰ?
ਉਹ ਚੁੱਪ ਕਰਦਾ ਕਿ ਨਾ ਤੂੰ? ਕਈ ਬੋਲੀ ਜਾਏਂਗਾ ਇਹਨੂੰ।
ਮੈਂ ਤਾਂ ਕੀ ਕਰਨਾ ਭਾਈ ਬੋਲ ਕੇ,
ਬੋਲ ਕੇ ਨਹੀਂ ਕਰਨਾ, ਅੱਧਾ ਘੰਟਾ ਬੋਲਦੇ ਨੂੰ ਹੋ ਗਿਆ, ਹਲੇ ਬੋਲ ਕੇ ਨਹੀਂ ਕਰਨਾ ਤਾਂ।
ਪਰ ਕੁਛ ਗਲਤ ਵੀ ਨਹੀਂ ਕਿਹਾ ਬਾਈ ਮੈਂ।
ਤਾਰੀ ਕੋ ਸਹੀ ਵੀ ਨਹੀਂ ਕਿਹਾ ਤੈਂ।
ਚੰਗਾ ਭਾਈ।
ਮਨਪ੍ਰੀਤ ਪੁੱਤ, ਕੀ ਹੋ ਗਿਆ? ਬਾਹਰੇ ਬੋਲੀ ਜਾਂਦੇ ਸੀ।
ਹਾਂ, ਕੁਛ ਨਹੀਂ ਮੰਮੀ, ਮੈਂ ਗੇਟ ਚੋਂ ਨਿਕਲਣ ਲੱਗੀ ਸੀ, ਉੱਥੇ ਮੇਰਾ ਪੈਰ ਅੜ ਗਿਆ, ਮੇਰੇ ਤੋਂ ਭਾਂਡੇ ਡਿੱਗ ਗਏ ਤੇ ਤਾਰੀ ਮੈਨੂੰ ਬੋਲਣ ਲੱਗ ਪਏ।
ਕੀ ਕਹਿੰਦਾ?
ਕਹਿੰਦਾ ਪਤਾ ਨਹੀਂ ਕਾਹਤੋਂ ਅੰਨੀ ਹੋਈ ਰਹਿੰਦੀ ਆ ਸਾਰਾ ਦਿਨ, ਤੈਨੂੰ ਕੁਛ ਦਿਸਦਾ ਹੀ ਨਹੀਂ ਹੈਗਾ, ਤੇਰਾ ਧਿਆਨ ਪਤਾ ਨਹੀਂ ਕਿੱਥੇ ਰਹਿੰਦਾ। ਬਸ ਇੰਨੇ 'ਚ ਫਿਰ ਜਸ ਵੀਰਾ ਤਾਰੀ ਨੂੰ ਬੋਲਣ ਲੱਗ ਪਿਆ ਵੀ ਕਿਉਂ ਬੋਲੀ ਜਾਂਦਾ।
ਪੁੱਤ, ਗੁੱਸਾ ਨਾ ਕਰੀ, ਇਹ ਤਾਂ ਗੱਲ ਮੈਂ ਵੀ ਤੈਨੂੰ ਪੁੱਛਣੀ ਸੀ। ਤੂੰ ਸਾਰਾ ਦਿਨ ਕਿੱਥੇ ਖੋਈ ਰਹਿਣੀ ਐ? ਕਾਹਤੋਂ ਨਹੀਂ ਤੇਰਾ ਇਹ ਕਾਸੇ ਕੰਮ 'ਚ ਚਿੱਤ ਲੱਗਦਾ?
ਮੰਮੀ, ਚਿੱਤ ਲੱਗੇ ਕਿਵੇਂ? ਹਰ ਇੱਕ ਧੀ ਦਾ ਸੁਪਨਾ ਹੁੰਦਾ ਹੈ ਵੀ ਜੇ ਉਹ ਵਿਆਹੀ ਵਰੀ ਗਈ ਨਾ, ਉਹਦੇ ਪੇਕੇ ਹਮੇਸ਼ਾ ਹੱਸਦੇ ਖੇਡਦੇ ਆਉਣ, ਉਹਨੂੰ ਮਿਲਣ, ਉਹਦੇ ਨਾਲ ਦੁੱਖ ਸੁੱਖ ਸਾਂਝੇ ਕਰਨ। ਪਰ ਮੈਂ ਜਿਉਂ ਵਿਆਹੀ ਆਈ ਆ, ਮੇਰੇ ਕੋਲੇ ਕਦੇ ਵੀ ਕਿਸੇ ਨੇ ਨਹੀਂ ਆ ਕੇ ਦੇਖਿਆ, ਨਾ ਮੇਰਾ ਕੋਈ ਫੋਨ ਚੱਕਦਾ।
ਓਹੋ ਮੇਰੀ ਕਾਮੜੀ ਧੀ, ਬਸ ਆਈ ਨਹੀਂ ਦਿਲ ਹੌਲਾ ਕਰਦੇ ਹੁੰਦੇ। ਚੱਲ ਕੋਈ ਨਹੀਂ ਪੁੱਤ, ਜੇ ਉਹ ਨਹੀਂ ਤੇਰਾ ਫੋਨ ਚੱਕਦੇ ਜਾਂ ਤੇਰੇ ਕੋਲੇ ਮਿਲਣ ਨਹੀਂ ਆਉਂਦੇ, ਮੈਨੂੰ ਐਂ ਦੱਸ, ਆਪਣੇ ਘਰੇ ਕਾਹਦਾ ਤੋੜਾ? ਸੁੱਖ ਨਾਲ ਰੰਗ ਲੱਗਿਆ ਹੋਇਆ। ਦੇਖ, ਜਸ਼ਨ ਤੇਰਾ ਪਿਆਰ ਕਰਦੀ ਹੈ, ਹੈਂ ਜੱਸ ਵੇਖ ਉਹ ਵੀ ਤੈਨੂੰ ਕਿੰਨਾ ਭੈਣਾਂ ਵਾਂਗੂ ਰੱਖਦਾ ਹੈਗਾ। ਨਾ ਮੇਰੀ ਧੀ, ਐਂ ਰੋਈਦਾ ਨਹੀਂ ਹੁੰਦਾ। ਆ ਮੈਂ ਤੇਰੀਆਂ ਅੱਖਾਂ 'ਚ ਨਾ ਹੰਝੂ ਨਹੀਂ ਦੇਖਣੇ। ਮੈਨੂੰ ਐਂ ਦੱਸ, ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਮੈਂ ਤੈਨੂੰ ਉਹੀ ਦਵਾ ਕੇ ਲਿਆਉਂਗੀ, ਪਰ ਐਂ ਰੋਣਾ ਨਹੀਂ ਪੁੱਤ।
ਮੰਮੀ, ਚੀਜ਼ ਦੀ ਤਾਂ ਕਿਸੇ ਦੀ ਨਹੀਂ ਲੋੜ, ਬਸ ਇੱਕ ਪੇਕਿਆਂ ਦੀ ਲੋੜ ਆ, ਉਹ ਕਦੇ ਆ ਕੇ ਨਹੀਂ ਖੜਦੇ, ਤੇ ਇੱਕ ਪਿਆਰ ਦੀ ਲੋੜ ਆ, ਉਹ ਤਾਂ ਚਲੋ ਮੈਨੂੰ ਤੁਹਾਡੇ ਤੋਂ ਬਥੇਰਾ ਮਿਲ ਜਾਂਦਾ।
ਪੁੱਤ, ਗੱਲ ਤਾਂ ਤੇਰੀ ਸਹੀ ਹੈ।
ਨਾਲੇ ਰੋਣਾ ਤਾਂ ਮੈਨੂੰ ਤਾਂ ਆ ਗਿਆ ਵੀ ਜਿਹੜਾ ਆਪਦਾ ਸਕਾ ਭਾਈ ਆ, ਉਹਨੇ ਕਦੇ ਸਾਰ ਵੀ ਨਹੀਂ ਪੁੱਛੀ, ਤੇ ਜਸ ਵੀਰਾ ਤਾਂ ਮੇਰੇ ਤੋਂ ਵੱਡਾ ਹੈ, ਨਾਲੇ ਇਹਨਾਂ ਦਾ ਤਾਂ ਮੇਰੇ ਨਾਲ ਰਿਸ਼ਤਾ ਵੀ ਹੋਰ ਆ, ਪਰ ਇਹ ਤਾਂ ਵੀ ਮੈਨੂੰ ਭੈਣਾਂ ਵਾਂਗੂ ਰੱਖਦੇ ਨੇ ਤੇ ਭਾਈਆਂ ਵਾਂਗੂ ਪਿਆਰ ਕਰਦੇ ਆ।
ਚੱਲ ਕੋਈ ਨਾ ਪੁੱਤ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਮੈਂ ਸਮਝਦੀ ਹਾਂ ਤੇਰਾ ਦਰਦ ਵੀ ਧੀਆਂ ਨੂੰ ਪੇਕਿਆਂ ਦੀ ਆਸ ਤਾਂ ਹੁੰਦੀ ਹੈ। ਨਾਲੇ ਜਿਹੜਾ ਪਿਆਰ ਪੇਕਿਆਂ ਨਾਲ ਹੁੰਦਾ ਪੁੱਤ, ਉਹ ਪੇਕਿਆਂ ਨਾਲ ਹੀ ਹੁੰਦਾ। ਹਰੇਕ ਰਿਸ਼ਤੇ ਦੀ ਆਪਦੀ ਅਹਿਮੀਅਤ ਹੁੰਦੀ ਹੈ। ਚੱਲ ਕੋਈ ਨਹੀਂ, ਫਿਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ। ਦੇਖ ਪੁੱਤ, ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ ਨਾ, ਤੂੰ ਬੇਝਿਜਕ ਹੋ ਕੇ ਮੈਨੂੰ ਕਹਿ ਸਕਦੀ ਹੈ। ਜਿੰਨਾ ਮੈਂ ਤੈਨੂੰ ਪਿਆਰ ਕਰ ਸਕਦੀ ਹਾਂ ਨਾ, ਓਨਾ ਧੀ ਬਣਾ ਕੇ ਰੱਖੂੰਗੀ। ਪਰ ਮੇਰੀ ਧੀ, ਰੋਣਾ ਨਹੀਂ ਬਸ, ਪਰ ਮੈਨੂੰ ਕਦੇ ਰੋ ਕੇ ਨਾ ਦਿਖਾਈ।
ਪਰ ਮੰਮੀ, ਤਾਰੀ ਨੂੰ ਤਾਂ ਸਮਝਣਾ ਚਾਹੀਦਾ ਨਾ ਵੀ ਮੇਰੇ ਦਿਲ 'ਚ ਜੋ ਵੀ ਗੱਲ ਆ, ਮੈਂ ਉਹਦੇ ਨਾਲ ਹੀ ਤਾਂ ਸਾਂਝੀ ਕਰਨੀ ਹੁੰਦੀ ਆ, ਪਰ ਉਹਨੇ ਅੱਜ ਤੱਕ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਗੋਂ ਜੋ ਉਹਦੇ ਮੂੰਹ 'ਚ ਆਉਂਦਾ ਉਹੀ ਸੁਣਾ ਦਿੰਦੇ ਆ ਮੈਨੂੰ।
ਪੁੱਤ, ਤਾਰੀ ਦੇ ਜੱਸ 'ਚ ਨਾ ਸੱਚੀ ਬਹੁਤ ਫਰਕ ਹੈ। ਪਤਾ ਨਹੀਂ ਕਿਉਂ ਨਹੀਂ ਝੱਲਾ ਜਿਹਾ ਇਹ ਕੋਈ ਗੱਲ ਸਮਝਦਾ। ਚੱਲ ਕੋਈ ਨਹੀਂ, ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਮੈਂ ਉਹਨੂੰ ਸਮਝਾਉਂਗੀ। ਇਹ ਪੁੱਤ ਸ਼ੁਰੂ ਤੋਂ ਹੀ ਇਹੋ ਜਿਹਾ, ਮੈਂ ਲਾਡਲਾ ਬਾਹਲਾ ਰੱਖਿਆ ਹੋਇਆ ਨਾ। ਚੱਲ ਕੋਈ ਨਾ ਪੁੱਤ, ਹੁਣ ਰੋਈ ਨਾ, ਮੈਥੋਂ ਨਾ ਰੋਂਦੀ ਹੋਈ ਤੂੰ ਜਮਾਂ ਨਹੀਂ ਝੱਲੀ ਜਾਂਦੀ ਹੈਗੀ। ਜਾ ਜਸ਼ਨ ਕੋਲੇ ਵਗ ਜਾ, ਅੰਦਰ ਆਰਾਮ ਕਰ ਲੈ ਮੇਰਾ ਪੁੱਤ।
ਚੱਲ ਆ ਜਾ ਜਸ਼ਨ।
ਚਲੋ ਜੱਸ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ।
ਚੱਲ ਵਧੀਆ ਗੱਲ ਆ, ਜਿਹੀ ਜਿਹੀ ਰਿੰਗ ਤੂੰ ਬਣਾਉਣਾ ਚਾਹੁੰਦੀ ਸੀ ਨਾ, ਸੇਮ ਉਹੀ ਜਿਹੀ ਬਣਾਤੀ ਉਹਨੇ।
ਜਸ ਪੁੱਤ, ਕਿੱਥੇ ਜਾਂਦੇ ਹੋ ਤੁਸੀਂ?
ਉਹ ਕੁਛ ਨਹੀਂ ਮੰਮੀ, ਅਸੀਂ ਨਾ ਸੁਨਾਮ ਜਾ ਕੇ ਆਉਂਦੇ ਆ। ਜਸ਼ਨ ਨੇ ਰਿੰਗ ਬਣਾਉਣੀ ਦਿੱਤੀ ਹੋਈ ਸੀ ਨਾ, ਤੇ ਸੁਨਿਆਰੇ ਦਾ ਫੋਨ ਆਇਆ ਸੀ, ਕਹਿੰਦਾ ਬਣੀ ਪਈ ਆ, ਲੈ ਜਾਓ ਆ ਕੇ।
ਪੁੱਤ, ਇੱਕ ਗੱਲ ਕਹਾਂ, ਜੇ ਜਸ਼ਨ ਵਾਸਤੇ ਰਿੰਗ ਲੈ ਕੇ ਆਉਂਗੇ ਨਾ ਤਾਂ ਪੁੱਤ ਬਣ ਕੇ ਮਨਪ੍ਰੀਤ ਵਾਸਤੇ ਵੀ ਲੈ ਕੇ ਆਇਓ। ਤੁਹਾਨੂੰ ਪਤਾ ਹੀ ਹੈ ਉਹਦੇ ਭਰਾਵਾਂ ਦਾ ਹਾਲ, ਸਾਰਾ ਦਿਨ ਉਹ ਬੁੱਸ-ਬੁੱਸ ਕਰਦੀ ਰਹਿੰਦੀ ਹੈ, ਮੈਥੋਂ ਤਾਂ ਨਾ ਇਹ ਝੱਲੀ ਨਹੀਂ ਜਾਂਦੀ ਹੈਗੀ। ਚੱਲ ਪੁੱਤ, ਆਪਾਂ ਨਹੀਂ ਉਹਦੇ ਨਾਲ ਕੋਈ ਵੀ ਫਰਕ ਰੱਖਣਾ। ਮੇਰੀ ਗੱਲ ਸੁਣ ਪੁੱਤ, ਨਾਲ ਤਾਂ ਜਿਹੇ ਜਿਹੇ ਕੋਈ ਤੂੰ ਕੱਪੜੇ ਲੀੜੇ ਸੂਟ ਲੈ ਕੇ ਆਏਗੀ, ਉਹੇ ਜਿਹੇ ਲਿਆ ਦੀ, ਨਾਲੇ ਧੀ ਬਣ ਕੇ ਉਹਨੂੰ ਰਿੰਗ ਲਿਆ ਕੇ ਦੀ ਨਾਲ ਦੀ।
ਮੰਮੀ, ਇਹ ਕੋਈ ਕਹਿਣ ਵਾਲੀ ਗੱਲ ਸੀ? ਮੈਂ ਤਾਂ ਆਪੇ ਪਹਿਲਾਂ ਜੱਸ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਆਪਾਂ ਮਨਪ੍ਰੀਤ ਨੂੰ ਵੀ ਮੇਰੇ ਨਾਲ ਦੀ ਰਿੰਗ ਲਿਆ ਕੇ ਦੇਵਾਂਗੇ।
ਨਾਲੇ ਕੋਈ ਨਹੀਂ ਮੰਮੀ, ਤੂੰ ਟੈਨਸ਼ਨ ਨਾ ਲੈ, ਇਹ ਤੋਂ ਵੀ ਵਧੀਆ ਲੈ ਕੇ ਦੇਵਾਂਗੇ ਉਹਨੂੰ।
ਪੁੱਤ, ਐਂ ਤਾਂ ਤੇਰੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ, ਐਂ ਤਾਂ ਮੈਨੂੰ ਪਤਾ ਹੈ ਵੀ ਮੇਰਾ ਪੁੱਤ ਉਹਨੂੰ ਆਪਦੀ ਭੈਣ ਸਮਝਦਾ, ਕੋਈ ਫਰਕ ਨਹੀਂ ਰੱਖਦਾ।
ਹੋਰ ਕੀ, ਮੈਨੂੰ ਕਹਿੰਦੇ ਤੂੰ ਭਾਵੇਂ ਦੋ ਸੂਟ ਘੱਟ ਲੈ ਲਈ, ਮੇਰੀ ਭੈਣ ਨੂੰ ਵੱਧ ਲੈ ਕੇ ਦੇਣੇ ਆ।
ਚੱਲ ਚੰਗਾ ਪੁੱਤ, ਸਹੁੰ ਲੱਗੇ ਅੱਜ ਨਾ ਵਿਚਾਰੀ ਇੰਨਾ ਰੋਵੇ ਮੇਰੇ ਕੋਲੇ, ਮੇਰੇ ਤਾਂ ਕਾਲਜੇ 'ਚ ਹੌਲ ਪੈਣ ਲੱਗ ਜਾਂਦੇ ਆ ਪੁੱਤ।
ਚੱਲ ਕੋਈ ਨਹੀਂ ਮੰਮੀ, ਹੁਣ ਆਪਾਂ ਹੀ ਉਹਦਾ ਸਹਾਰਾ, ਆਪਾਂ ਹੀ ਉਹਦੇ ਪੇਕੇ ਤੇ ਆਪਾਂ ਹੀ ਸਹੁਰੇ ਬਣ ਕੇ ਰਹਿਣਾ।
ਸਹੀ ਗੱਲ ਹੈ ਧੀਏ।
ਨਾਲੇ ਤੁਸੀਂ ਦੱਸੋ, ਤੁਹਾਨੂੰ ਸੂਟ ਚਾਹੀਦੇ ਨੇ?
ਉਹ ਨਾ ਨਾ, ਮੇਰੇ ਕੋਲ ਤਾਂ ਬਥੇਰੇ ਪਏ ਨੇ, ਮੈਥੋਂ ਤਾਂ ਤੇਰੇ ਮਾਮੇ ਦੇ ਦਿੱਤੇ ਹੋਏ ਨਹੀਂ ਨਿਬੜਦੇ ਹੈਗੇ।
ਚੱਲ ਐਂ ਕਰੋ ਜਸ਼ਨ, ਬਾਕੀ ਵੀਡੀਓ ਕਾਲ ਤੇ ਦਿਖਾ ਦੂੰ ਉਹਨੂੰ ਜੇ ਕੁਝ ਪਸੰਦ ਆਊ ਮਨਪ੍ਰੀਤ ਨੂੰ।
ਹਾਂ ਚੱਲ ਠੀਕ ਹੈ ਪੁੱਤ।
ਹਾਂ ਠੀਕ ਹੈ ਮੰਮੀ।
ਹਾਂ ਚੰਗਾ।
ਭਾਂਡੇ ਡਿੱਗੇ ਸੀ ਤਾਂ ਵੀ ਤਾਰੀ ਮੈਨੂੰ ਕਿੰਨਾ ਕੁਛ ਬੋਲਿਆ ਸੀ, ਨਾਲੇ ਉਦੋਂ ਤਾਂ ਵੀਰਾ ਵੀ ਹੈਗਾ ਸੀ, ਚੱਲ ਉਹਨੇ ਮਾੜੀ ਮੋਟੀ ਮੇਰੀ ਸਪੋਰਟ ਕਰਤੀ। ਹੁਣ ਮੈਂ ਕਿਵੇਂ ਦੱਸੂੰਗੀ ਵੀ ਮੇਰੇ ਤੋਂ ਫੋਨ ਡਿੱਗ ਗਿਆ, ਉੱਪਰੋਂ ਬਾਈ ਹੁਣ ਵੀ ਘਰੇ ਨਹੀਂ।
ਮਨਪ੍ਰੀਤ, ਮੈਨੂੰ ਕੱਪੜੇ ਦੇ ਦੇ ਕੱਢ ਕੇ, ਮੈਂ ਭੈਣ ਲਵੇ ਜਾ ਕੇ ਆਉਣਾ।
ਕੱਪੜੇ ਤਾਂ ਦੇ ਦਿੰਦੀ ਆ।
ਹਾਂ।
ਉਹ ਤਾਰੀ, ਮੇਰੇ ਤੋਂ ਨਾ ਫੋਨ ਡਿੱਗ ਗਿਆ।
ਕੀ?
ਫੋਨ ਡਿੱਗ ਗਿਆ ਮੇਰੇ ਤੋਂ, ਮੈਂ ਸਾਫ਼ ਸਫਾਈ ਕਰੀ ਜਾਂਦੀ ਸੀ, ਹੱਥ ਵੱਜ ਗਿਆ, ਸਾਰਾ ਫੋਨ ਟੁੱਟ ਗਿਆ ਮੇਰਾ।
ਤੇਰੇ ਹੱਥਾਂ 'ਚ ਬਰਕਤ ਹੈਗੀ ਆ ਭੋਰਾ ਕਿ ਨਾ? ਕਦੇ ਭਾਂਡੇ ਭੰਨਦੀਆਂ, ਕਦੇ ਫੋਨ ਭੰਨਦੀਆਂ, ਕਿੱਥੋਂ ਫੂਕਣਾ ਫੂਕਾਂ ਤੇਰਾ ਮੈਂ ਹੁਣ?
ਮੈਂ ਕਿਹੜਾ ਜਾਣ ਕੇ ਸਿੱਟਿਆ, ਤੁਹਾਨੂੰ ਦੱਸੀ ਤਾਂ ਜਾਂਦੀ ਆ ਵੀ ਉੱਥੇ ਸਾਫ਼ ਸਫਾਈ ਕਰਨ ਲੱਗੀ ਹੱਥ ਵੱਜ ਗਿਆ ਇੱਕਦਮ ਹੀ।
ਨਾ ਤੇਰੇ ਪਤਾ ਹੀ ਨਹੀਂ ਲੱਗਦਾ ਚੀਜ਼ ਦਾ ਵੀ ਹਾਂ ਫੋਨ ਪਿਆ ਕੀ ਪਿਆ, ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਉਹ, ਐਂ ਧਰ ਦਿੰਦੀਆਂ ਜਿੱਥੇ ਜੀ ਕਰਦਾ ਤੇਰਾ।
ਫਿਰ ਮੈਂ ਕਿਹੜਾ ਤੁਹਾਨੂੰ ਇਹ ਕਿਹਾ ਵੀ ਮੈਨੂੰ ਨਵਾਂ ਲਿਆ ਦਿਓ।
ਹਾਂ, ਕਰਤਾ ਮੂਡ ਖਰਾਬ ਆ। ਆ ਭੈਣ ਨੂੰ ਏਸੀ ਦੇਣ ਜਾਣਾ ਸੀਗਾ, ਆ ਪਹਿਲਾਂ ਅੱਗ ਲਾਤਾ ਫੋਨ, ਹੁਣ ਵੀਹ ਹਜ਼ਾਰ ਹੀ ਤੇ ਲਵਾਏਂਗੀ।
ਕੀ ਹੋ ਗਿਆ, ਕਿਉਂ ਆਏ ਭੱਜ ਭੱਜ ਪਈ ਜਾਂਦੇ?
ਆਹ ਦੇਖ ਲੈ, ਆ ਫੋਨ ਭੰਨਤਾ, ਆਖੇ ਤਾਰੀ ਮੇਰੇ ਤੋਂ ਫੋਨ ਡਿੱਗਿਆ। ਲੈ
ਫਿਰ ਤੂੰ ਮੇਰੀ ਗੱਲ ਸੁਣ, ਐਂ ਕਿ ਛੱਤਣੀ ਚੜਦਾ, ਇਹਨੇ ਕਿਹੜਾ ਜਵਾਕੜੀ ਨੇ ਜਾਣ ਕੇ ਡਿੱਗ ਗਿਆ ਹੈਗਾ? ਚੱਲ ਡਿੱਗ ਗਿਆ ਹੂ ਬੇਭਲੇਖੇ।
ਮਾਂ ਇਹ ਤਾਂ ਜਾਣ ਕੀ ਡੇਗਦੀ ਐ, ਇਹਦਾ ਮੂੰਹ ਬਣਾਈਏ ਰੱਖਦੀ ਐ, ਕਦੇ ਭਾਂਡੇ ਭੰਨਦੀ ਐ, ਕਦੇ ਫੋਨ ਭੰਨ ਦਿੰਦੀ ਐ।
ਬਸ ਤੂੰ ਸਾਰਾ ਦਿਨ ਐ ਪੁੱਠਾ ਹੀ ਇਹਦੇ ਮਗਰ ਪਿਆ ਰਿਹਾ ਕਰ। ਮੇਰੀ ਗੱਲ ਸੁਣ ਬੇ, ਆ ਮੋੜੀ ਮੋਟੀ ਅਕਲ ਆਪਦੇ ਭਰਾ ਤੋਂ ਸਿੱਖ ਲਾ, ਉਹ ਕਦੇ ਬੋਲਦਾ ਤੇਰੇ ਵਾਂਗੂ ਐ?
ਬਾਈ ਉਹ ਗਲਤੀ ਵੀ ਨਹੀਂ ਕਰਦੀ ਫਿਰ ਭਾਬੀ, ਗਲਤੀ ਕਰਦੀ ਕਦੇ ਦੇਖਿਆ? ਕਿੱਦੇ ਦਾ ਮੋਬਾਈਲ ਲੈ ਕੇ ਦਿੱਤਾ ਹੋਇਆ ਉਹਨੂੰ, ਉਹੀ ਲਈ ਫਿਰਦੀ ਐ ਵੀ ਹਾਂ ਕਦੇ ਉਹਨੇ ਭੰਨਿਆ ਹੋਵੇ। ਛੱਤੀ ਸੌ ਵਾਰੀ ਭੰਨ ਜਾਏ ਤਾਂ ਕਦੇ ਤਾਂ ਗਲਾਸ ਗਾਰਡ ਜੇ ਲਵਾਉਂਦਾ ਮਰ ਗਿਆ ਮੈਂ, ਅੱਜ ਜ਼ਮੀਨ ਬੇੜਾ ਗਰਕ ਕਰਤਾ।
ਇਹਦਾ ਇਹਦਾ ਕਿਹੜਾ ਜੀ ਕਰਦਾ ਵੀ ਮੈਂ ਫੋਨ ਭੰਨ ਦੇ? ਜੇ ਹੁਣ ਗਲਤੀ ਨਾਲ ਡਿੱਗ ਗਿਆ, ਉਹੀ ਸਿਰ ਹੀ ਸਿਰ ਚੜੀ ਜਾਂਦਾ ਹੈਗਾ।
ਚੱਲ ਮੈਨੂੰ ਤਾਂ ਕੀ ਐ ਭਾਈ, ਮੈਂ ਤਾਂ ਚੜਦਾ ਨਹੀਂ ਸਿਰ, ਤੂੰ ਸਾਂਭਤਾ ਵਧੀਆ ਕਰਿਆ।
ਹਾਂ
ਹੁਣ ਸਾ ਹੁਣ ਬੈਠੀ ਰਹੀ ਫਿਰ, ਹੁਣ ਮੰਗੀ ਮੇਰੇ ਤੋਂ ਫੋਨ ਲਾ ਤੂੰ, ਦਊਂ ਤੈਨੂੰ ਲਿਆ ਕੇ ਮੈਂ।
ਚੱਲ ਕੋਈ ਨਹੀਂ, ਮੈਂ ਕਿਹੜਾ ਕਿਸੇ ਨਾਲ ਗੱਲ ਕਰਨੀ ਹੁੰਦੀ ਆ। ਕੋਈ ਪੇਕਿਆਂ ਦਾ ਮੈਨੂੰ ਨਹੀਂ ਆਸਰਾ ਵੀ ਮੈਨੂੰ ਫੋਨ ਲਾਉਣਗੇ।
ਤਾਰੀ, ਐ ਨਹੀਂ ਕਰਦੇ ਹੁੰਦੇ ਪੁੱਤ, ਨਹੀਂ ਕਿਸ ਦਾ ਦਿਲ ਇੰਨਾ ਦਿਖਾਈਦਾ ਹੁੰਦਾ।
ਉਹ ਮੈਂ ਮੈਂ ਕੋਈ ਦਿਲ ਕੋਈ ਦਿਲ ਨਹੀਂ ਦਿਖਾਉਂਦਾ ਮੈਂ, ਬਸ ਇੰਨਾ ਕਿਹਾ ਭਾਈ ਮੇਰੇ ਤੋਂ ਹੁਣ ਦੁਬਾਰੇ ਲਿਆ ਕੇ ਨਹੀਂ ਦਿੱਤਾ ਜਾਂਦਾ।
ਤੂੰ ਲਿਆ ਕੇ ਦੇਂਗਾ ਵੀ ਕੀ ਇਹਨੂੰ? ਹਰ ਚੀਜ਼ ਤੇਥੋਂ ਹੁੰਦੀ ਨਹੀਂ, ਕੋਈ ਕੰਮ ਕਰਦਾ ਵੀ ਆ ਤੂੰ ਇਹਦਾ?
ਉਹ ਫਿਰ ਬਾਈ ਹੁਣ ਫੋਨ ਭੰਨ ਤਾਂ ਲੈ, ਕੀ ਕਰੇਗਾ
ਸਾਰਾ ਦਿਨ ਬੋਲਣ ਤੇ
ਤਾਰੀ ਫਿਰ ਕੀ ਹੋ ਗਿਆ, ਤੇਥੋਂ ਕਦੇ ਫੁੱਟਿਆ ਨਹੀਂ ਫੋਨ? ਕਿ ਤੂੰ ਕੋਈ ਗਲਤੀ ਨਹੀਂ ਕਰੀ?
ਯਾਰ? ਸਾਰਾ ਟੱਬਰ ਮੇਰੇ ਸਿਰ ਤੇ ਆ ਕੇ ਚੜ ਜਾਂਦੇ, ਤੁਸੀਂ ਇਹਨੂੰ ਕਹਿਣਾ ਤਾਂ ਕੀ ਆ, ਸਮਝਾਉਣਾ ਤਾਂ ਕੀ ਹੈ? ਸਮਝਾ ਚੰਬਲਾ ਚੰਬਲਾ ਕੇ ਮੇਰੇ ਗਲ ਪਾਤੀ ਤੁਸੀਂ ਨੇ ਇਹ।
ਕੋਈ ਤੇਰੇ ਗੱਲ ਨਹੀਂ ਪਾਈ, ਮਾੜਾ ਮੋਟਾ ਸੋਚ ਲਿਆ ਕਰ ਉਹਦਾ ਦਿਲ ਕਿੰਨਾ ਦੁਖਦਾਗਾ।
ਸਾਰਾ ਦਿਨ ਬੋਲਣ ਤੇ ਹੀ ਜ਼ੋਰ ਆ, ਕੋਈ ਕੰਮ ਵੀ ਕਰ ਲਿਆ ਕਰ।
ਹਾਂ ਮੈਂ ਤਾਂ ਕੰਮ ਕਾਹਨੂੰ ਕਰਦਾ, ਹੋਰ ਕੰਮ ਕੌਣ ਕਰਦਾ ਭਾਬੀ? ਮੈਂ ਫਿਰਦਾ ਨਹੀਂ ਨਾਲ, ਤਾਂ ਹੀ ਤਾਂ ਦੁੱਖ ਹੁੰਦਾ ਜੇ ਕੰਮ ਕਰਦਾ ਵੀ ਇਹ ਘਰੇ ਬੈਠੀ ਚੀਜ਼ਾਂ ਭੰਨੀ ਜਾਂਦੀ ਆ।
ਫਿਰ ਬੰਦਾ ਬੰਦਾ ਕਦੇ ਤਾਂ ਸਿੱਧੇ ਮੂੰਹ ਬੋਲ ਲੈਂਦਾ ਹੁੰਦਾ ਨਾ, ਤੂੰ ਜਦੋਂ ਆਉਣਾ ਤੇਰਾ ਇਹਦੇ ਨਾਲ ਕਲੇਸ਼ ਹੀ ਹੁੰਦਾ। ਮੈਂ ਕਦੇ ਨਹੀਂ ਦੇਖਿਆ ਵੀ ਤੂੰ ਕਦੇ ਇਹਦੇ ਨਾਲ ਸਹਿਜ ਮਤੇ ਗੱਲ ਕੀਤੀ ਹੋਵੇ।
ਮੰਮੀ, ਪਤਾ ਨਹੀਂ ਕਾਹ ਚੱਕਿਆ ਰਹਿੰਦਾ, ਲੋਕਾਂ ਨਾਲ ਤਾਂ ਤੂੰ ਹੱਸ ਹੱਸ ਬੋਲਦਾ, ਘਰੇ ਆਉਂਦੇ ਤੇਰੇ ਪਲੇਟ ਪੈ ਜਾਂਦੀ ਐ।
ਨਾ ਨਾਲੇ ਫਿਰ ਕੀ ਹੋ ਗਿਆ ਜੇ ਫੋਨ ਫੁੱਟ ਗਿਆ? ਤੂੰ ਹੀ ਜਾਨ ਕੱਢਣ ਵਾਲੀ ਕਰ ਰੱਖੀ ਆ ਉਹਦੀ ਵਿਚਾਰੀ ਦੀ।
ਤਾਰੀ, ਮੇਰਾ ਤਾਂ ਕੋਈ ਜੀ ਨਹੀਂ ਕਰਦਾ ਵੀ ਮੈਂ ਵਾਰ-ਵਾਰ ਗਲਤੀਆਂ ਕਰਾਂ ਤੇ ਤੁਹਾਡੇ ਤੋਂ ਵਾਰ-ਵਾਰ ਗੱਲਾਂ ਸੁਣਾਂ। ਬਸ ਮੇਰੇ ਦਿਲ ਦਾ ਜਿਹੜੇ ਦੁੱਖ ਦਰਦ ਆ ਉਹ ਸਿਰਫ ਮੈਂ ਹੀ ਜਾਣਦੀ ਆ। ਤੁਸੀਂ ਅੱਜ ਤੱਕ ਨਾ ਪੁੱਛਣ ਦੀ ਕੋਸ਼ਿਸ਼ ਕੀਤੀ ਆ ਤੇ ਨਾ ਮੇਰੇ ਤੋਂ ਦੱਸਿਆ ਹੀ ਗਿਆ ਤੁਹਾਨੂੰ ਕੁਛ। ਤੁਸੀਂ ਇਹ ਕਦੇ ਦੇਖਿਆ ਵੀ ਮੇਰਾ ਭਾਈ ਅੱਜ ਤੱਕ ਵੀ ਮੇਰੇ ਕੋਲੇ ਆ ਕੇ ਨਹੀਂ ਖੜਿਆਗਾ? ਕਦੇ ਉਹਨੇ ਮੈਨੂੰ ਕੋਈ ਫੋਨ ਨਹੀਂ ਲਾਇਆ, ਕਦੇ ਉਹਨੇ ਕੋਈ ਦੁੱਖ ਸੁੱਖ ਨਹੀਂ ਪੁੱਛਿਆ ਮੇਰੇ ਤੋਂ। ਬਸ ਮੇਰਾ ਧਿਆਨ ਹੀ ਮੇਰੇ ਉਧਰ ਵੀਰੇ ਤੇ ਭਾਬੀ ਵੱਲ ਫਿਰਦਾ ਰਹਿੰਦਾ।
ਮਨਪ੍ਰੀਤ, ਜੇ ਐਡੀ ਗੱਲ ਸੀ ਤੂੰ ਮੇਰੇ ਨਾਲ ਗੱਲ ਕਰਦੀ। ਜੱਸ ਹੈਗਾ ਤਾਂ ਹੈਗਾ ਤੇਰਾ ਭਰਾ, ਕਿਉਂ ਦਿਮਾਗ ਤੇ ਗੱਲ ਲਾਉਣੀ ਆ?
ਤਾਰੀ ਨਾਲੇ ਕਿਸੇ ਨੂੰ ਬੋਲਣ ਤੋਂ ਪਹਿਲਾਂ ਨਾ ਥੋੜਾ ਸਮਝੀਦਾ ਹੁੰਦਾ ਵੀ ਬੰਦਾ ਕਿਹੜੀ ਗੱਲ ਤੋਂ ਦੁਖੀ ਆ। ਨਾਲੇ ਤੂੰ ਕਿਉਂ ਉਧਰ ਦਿਮਾਗ ਲਾਉਣੀ ਆ ਮਨਪ੍ਰੀਤ? ਮੈਂ ਹੈਗਾ ਤੇਰਾ ਭਾਈ, ਜੇ ਤੇਰਾ ਸਗਾ ਭਾਈ ਤੇਰੇ ਨਾਲ ਨਹੀਂ ਵਰਤਦਾ ਤਾਂ ਫਿਰ ਕੀ ਹੋ ਗਿਆ? ਮੈਂ ਕਦੇ ਤੈਨੂੰ ਭੈਣਾਂ ਤੋਂ ਘੱਟ ਸਮਝਿਆ ਹੈਗਾ?
ਮੁੰਡਿਆ, ਮੇਰੀ ਗੱਲ ਸੁਣ ਲਾ, ਹੁਣ ਤੱਕ ਤੂੰ ਜਿੰਨਾ ਵੀ ਕੁੜੀ ਨੂੰ ਪੁੱਠਾ ਸਿੱਧਾ ਬੋਲ ਲਿਆ ਨਾ, ਉਹ ਮੈਂ ਜਰ ਲਿਆ, ਪਰ ਜੇ ਹੁਣ ਬੋਲੇ ਨਾ ਤਾਂ ਹਿਸਾਬ ਲਾ ਲਈ ਤੇਰਾ ਕੀ ਹਾਲ ਹੋਊਗਾ।
ਵੀਰੇ, ਜੇ ਮੈਂ ਇਸ ਘਰ 'ਚ ਰਹੀ ਜਾਂਦੀ ਆ ਨਾ, ਇੱਕ ਸਿਰਫ ਤੁਹਾਡੇ ਕਰਕੇ ਤੇ ਆ ਦੀਦੀ ਦੇ ਪਿਆਰ ਕਰਕੇ, ਕਿਉਂਕਿ ਤੁਸੀਂ ਤਾਂ ਹਮੇਸ਼ਾ ਹੀ ਮੈਨੂੰ ਮੇਰੇ ਸਕੇ ਭਾਈ ਤੋਂ ਵੱਧ ਕੇ ਪਿਆਰ ਕੀਤਾ। ਜਿੱਥੇ ਵੀ ਤੁਹਾਨੂੰ ਬੋਲਣਾ ਸਹੀ ਲੱਗਦਾ, ਤੁਸੀਂ ਮੇਰੇ ਕਰਕੇ ਬੋਲਦੇ ਹੋ। ਤੇ ਦੀਦੀ, ਤੁਸੀਂ ਤਾਂ ਕਦੇ ਜਠਾਣੀਆਂ ਵਾਲਾ ਵਿਹਾਰ ਕੀਤਾ ਹੀ ਨਹੀਂ ਮੇਰੇ ਨਾਲ, ਸਗੋਂ ਹਮੇਸ਼ਾ ਹੀ ਮੈਨੂੰ ਆਏਂ ਮਿਲੇ ਹੋ ਜਿਵੇਂ ਮੇਰੀ ਵੱਡੀ ਭੈਣ ਹੋਵੇ।
ਮਨਪ੍ਰੀਤ, ਇਹ ਤਾਂ ਮੇਰਾ ਫਰਜ਼ ਸੀਗਾ, ਤੂੰ ਮੇਰੀ ਛੋਟੀ ਭੈਣ ਬਣ ਕੇ ਰਹੀ ਤੇ ਮੈਂ ਤੇਰੀ ਵੱਡੀ।
ਹੁਣ ਤਾਂ ਚਾਹੇ ਸਾਰੀ ਉਮਰ ਮੇਰਾ ਪੇਕਾ ਪਰਿਵਾਰ ਮੇਰੇ ਨਾਲ ਆ ਕੇ ਨਾ ਖੜੇ, ਪਰ ਮੈਨੂੰ ਨਾ ਬਸ ਤੁਹਾਡੇ ਸਾਰਿਆਂ ਦੇ ਵਿੱਚੋਂ ਆਪਦਾ ਪੇਕਾ ਪਰਿਵਾਰ ਹੀ ਦਿਸਦਾ ਹੈ। ਮੈਨੂੰ ਤਾਂ ਐਂ ਲੱਗਦਾ ਵੀ ਸਹੁਰਿਆਂ ਦੇ ਰੂਪ 'ਚ ਮੈਨੂੰ ਮੰਮੀ ਡੈਡੀ, ਭੈਣ ਭਾਈ ਸਾਰਾ ਕੁਝ ਹੀ ਮਿਲ ਗਿਆ।
ਕੋਈ ਨਾ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਸਾਰੇ ਫਰਜ਼ ਨਿਭਾਉਣੇ ਆ ਨਾ ਤੇਰੇ, ਪਹਿਲਾਂ ਵੀ ਨਿਭਾਉਂਦੇ ਆਏ ਆ ਤੇ ਅੱਗੇ ਵੀ ਨਿਭਾਵਾਂਗੇ ਹੁਣ।
ਵੀਰੇ, ਮੈਂ ਤਾਂ ਇਹੀ ਕਹਿੰਨੀ ਆ ਵੀ ਹਰ ਇੱਕ ਕੁੜੀ ਨੂੰ ਨਾ ਤੁਹਾਡੇ ਵਰਗਾ ਪਰਿਵਾਰ ਹੀ ਮਿਲੇ।
ਨਾਲੇ ਹੁਣ ਖੁਸ਼ ਰਿਹਾ ਕਰੀ, ਐਵੇਂ ਨਾ ਦਿਮਾਗ ਤੇ ਬੋਝ ਪਾ ਲਈ।
ਤੇ ਹਰ ਇੱਕ ਪਰਿਵਾਰ ਨੂੰ ਤੇਰੇ ਵਰਗੀ ਨੂੰਹ ਵੀ ਮਿਲੇ।
ਹੂੰ ਤੂੰ ਵੀ ਸਮਝ ਲੈ ਹੁਣ।
ਨਾਲੇ ਮੈਨੂੰ ਵੀ ਮਾਫ ਕਰ ਦੀ ਮਨਪ੍ਰੀਤ, ਸ਼ਾਇਦ ਮੇਰੇ 'ਚ ਹੀ ਕਮੀਆਂ ਰਹੀਆਂ ਨੇ ਜਿਹੜਾ ਮੈਂ ਤੈਨੂੰ ਸਮਝ ਨਹੀਂ ਸਕਿਆ। ਚੀਜ਼ਾਂ ਤਾਂ ਬਣ ਜਾਂਦੀਆਂ ਨੇ ਯਾਰ, ਆਹ ਰਿਸ਼ਤੇ ਨਹੀਂ ਦੁਬਾਰੇ ਬਣਦੇ।
ਸ਼ੁਕਰ ਹੈ ਤੈਨੂੰ ਵੀ ਵੇਲੇ ਰਹਿੰਦੇ ਅਕਲ ਆ ਗਈ।
ਅਕਲ ਨਹੀਂ ਮੰਮੀ, ਸਿਆਣੀਆਂ ਗੱਲਾਂ ਕਰਨੀਆਂ ਵੀ ਆ ਗਈਆਂ।
ਚੱਲ ਫਿਰ ਹੁਣ ਤੈਨੂੰ ਲੈ ਕੇ ਆਈਏ ਫੋਨ
ਉਧਰ।
ਹਾਂ ਚਲੋ, ਸਤਿ ਸ਼੍ਰੀ ਅਕਾਲ
ਉਧਰ।
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰ ਪਰਿਵਾਰਾਂ 'ਚ ਬਹਿ ਕੇ ਸਾਡੀ ਵੀਡੀਓ ਇੰਜੋਏ ਕਰ ਰਹੇ ਹੋਵੋਗੇ। ਸਭ ਤੋਂ ਪਹਿਲਾਂ ਤਾਂ ਵੀਡੀਓ ਕਿਵੇਂ ਲੱਗੀ, ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੇ ਤੁਸੀਂ ਕਮੈਂਟ ਕਰਦੇ ਹੋ ਤਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਜੋ ਵੀ ਵੀਡੀਓ ਬਣਾ ਰਹੇ ਹਾਂ ਤੁਹਾਨੂੰ ਪਸੰਦ ਆ ਰਹੀ ਹੈ ਕਿ ਨਹੀਂ ਆ ਰਹੀ। ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਸਹੁਰਾ ਪਰਿਵਾਰ ਜਾਂ ਨੂੰਹਾਂ ਮਾੜੀ ਹੋਣ, ਚੰਗੇ ਵੀ ਬਹੁਤ ਹੁੰਦੇ ਆ। ਬਹੁਤ ਘਰਾਂ 'ਚ ਇਹੋ ਜਿਹੇ ਰਿਸ਼ਤੇ ਨੇ, ਜੇ ਅਸੀਂ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਰੇ ਜਿਹ 'ਚ ਹਰ ਇੱਕ ਕੋਈ ਫੈਮਿਲੀ ਇਹੋ ਜਿਹੀ ਵੀ ਹੁੰਦੀ ਹੈ ਜਿਹ 'ਚ ਸਾਰੇ ਚੰਗੇ ਹੀ ਹੁੰਦੇ ਆ, ਹਨਾ,
ਹੂੰ
ਜਿਵੇਂ ਆਪਣੇ ਘਰੇ ਨੇ।
ਇੱਕ ਦੂਜੇ ਬਾਰੇ, ਹਾਂ ਇੱਕ ਦੂਜੇ ਬਾਰੇ ਵਧੀਆ ਸੋਚਦੇ ਆਗੇ। ਕੋਈ ਵੀ ਇਹ ਨਹੀਂ ਸੋਚਦਾ, ਕੋਈ ਸੱਸ ਨਹੀਂ ਸੋਚਦੀ ਮੇਰੀ ਨੂੰਹ ਐ ਕਿਉਂ ਆ, ਕੋਈ ਨੂੰਹ ਨੂੰਹ ਸੱਸ ਵਾਲਾ ਨਹੀਂ, ਮਾਵਾਂ ਧੀਆਂ ਬਣ ਕੇ ਰਹਿੰਦੀਆਂ ਨੇਗੀਆਂ।
ਹੂੰ
ਬੋਲੋ ਅੱਗੇ ਕੋਈ।
ਤੇ
ਮਾਈਕ ਨਹੀਂ ਹੈਗਾ ਮੇਰੇ ਕੋਲ ਮਾਈਕ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਤਾਂ ਬਹੁਤ ਲੋਕ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ।
ਤੇ ਸਾਡੀ ਵੀਡੀਓ ਸ਼ੇਅਰ ਵੀ ਕਰਦਿਆ ਕਰੋ, ਸ਼ਾਇਦ ਕੋਈ ਪਰਿਵਾਰ ਸੁਧਰ ਜੇ ਸਾਡੀ ਵੀਡੀਓ ਦੇਖ ਕੇ। ਸਾਰਿਆਂ ਨੂੰ ਤਾਂ ਅਸੀਂ ਨਹੀਂ ਸੁਧਾਰ ਸਕਦੇ, ਕੀ ਪਤਾ ਕਿਸੇ ਦਾ ਮਾਈਂਡ ਚੇਂਜ ਹੋ ਜੇ, ਹੈ ਨਾ?
ਹੂੰ
ਬਹੁਤ ਘਰਾਂ 'ਚ ਰਿਸ਼ਤੇ ਐਂ ਜਿਹੇ ਹੀ ਰਹਿ ਜਾਂਦੇ ਆ। ਮੰਨ ਲਓ ਜੇ ਉਹਦੇ ਤੋਂ ਮੇਰੇ ਤੋਂ ਕੋਈ ਵੱਡਾ ਹੈ ਹਨਾ, ਮੈਂ ਸੋਚੀ ਜਾਊਂਗੀ ਇਹ ਤਾਂ ਮੇਰਾ ਜੇਠ ਆ, ਇਹ ਮੇਰਾ ਜੇਠ ਆ, ਪਰ ਜੇ ਉਹ ਸਮਝੇ ਤਾਂ ਉਹ ਭਾਈ ਬਣ ਕੇ ਵੀ ਮੈਨੂੰ ਭੈਣ ਬਣਾ ਕੇ ਵੀ ਰੱਖ ਸਕਦਾ ਤੇ ਆਪਾਂ ਸਾਰੇ ਹੀ ਬਹੁਤ ਖੁਸ਼ ਰਹਿ ਸਕਦੇ ਹਾਂ।
ਹੂੰ ਹਾਂ, ਤੇ ਪਰਿਵਾਰ 'ਚ ਅਗਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜੇ ਸ਼ੇਅਰ ਕਰੋਗੇ ਤਾਂ ਹੀ ਪਰਿਵਾਰ ਦੇ ਰਿਸ਼ਤੇ ਮਜ਼ਬੂਤ ਹੁੰਦੇ ਨੇ ਨਾ।
ਬਿਲਕੁਲ, ਉਧਰ ਟਾਈਮ ਇਸ ਕੇ ਨਹੀਂ ਨਿਗਾਹ ਜਾਈ ਜਾਂਦੀ ਆ ਵੀ ਚਾਰ ਵੱਜ ਗਏ, ਚਾਰ ਵੱਜ ਗਏ।
ਸਤਿ ਸ਼੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ ਜੀ।
ਨੌ ਵੜਦੀ ਹੈ, ਨੌ ਵੜਦੀ ਹੈ।